ਹੈਲੋ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ ਕੀ ਹਾਲ ਚਾਲ ਨੇ? ਉਮੀਦ ਕਰਦੀ ਹਾਂ ਕਿ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਤੁਸੀਂ ਮੇਰੇ ਪਿੱਛੇ ਦਾ ਮੌਸਮ ਦੇਖੋ ਜੀ, ਕਿਸ ਤਰ੍ਹਾਂ ਦਾ ਹੋ ਰਿਹਾ ਵਾ। ਹੋਰ ਸੁਣਾਓ ਜੀ, ਕੀ ਹਾਲ ਚਾਲ ਨੇ? ਤੇ ਸਵੇਰ ਸਾਢੇ ਗਿਆਰਾਂ ਦਾ ਟਾਈਮ ਹੈ, ਮੀਂਹ ਵਾਲੀ ਸਵੇਰ। ਤੁਸੀਂ ਦੇਖੋ ਇਸ ਤਰ੍ਹਾਂ ਦਾ ਮੌਸਮ ਬਣਿਆ ਹੋਇਆ। ਫੱਗਣ ਜਿਹੇ ਦੇ ਦਿਨ ਜੇ ਜਿਹੇ ਹੁੰਦੇ ਆ। ਘੁੱਗੀਆਂ ਦਾ ਜੋੜਾ ਵਧੀਆ ਲੱਗਦੇ ਮੈਨੂੰ ਇਸ ਤਰ੍ਹਾਂ ਪੰਛੀ ਜਾਨਵਰ ਹਨਾ ਆਉਣ ਘਰੇ, ਉੱਡ ਗਏ। ਤੇ ਇਸ ਤਰ੍ਹਾਂ ਦਾ ਮਾਹੌਲ ਬਣਿਆ ਹੋਇਆ ਜੀ। ਤੇ ਮੀਂਹ ਪਈ ਗਿਆ ਰਾਤ, ਸਾਰੀ ਰਾਤ ਹਲਕੀ ਤੋਂ ਦਰਮਿਆਨੀ ਬਾਰਿਸ਼ ਦਾ ਸੀਗਾ, ਪਰ ਫਿਰ ਵੀ ਗੱਜੀ ਗਿਆ, ਗੱਜਿਆ ਵੀ ਬਹੁਤ, ਲਸ਼ਕਿਆ ਵੀ ਬਹੁਤ ਤੇ ਹਨੇਰੀ ਵੀ, ਹਵਾ ਵੀ ਚੱਲੀ। ਤੇ ਆਜੋ ਤੁਹਾਨੂੰ ਬਾਹਰ ਦਾ ਵਿਊ ਦਿਖਾ ਦਈਏ। ਇਸ ਤਰ੍ਹਾਂ ਦਾ ਬਣਿਆ ਮਾਹੌਲ ਬਾਹਰ ਦਾ। ਇਸ ਤਰ੍ਹਾਂ ਫਰੰਟ ਦਾ ਆਪਾਂ ਬਣਾ ਲਿਆ। ਆਪਾਂ ਉੱਧਰ ਬੈਕ ਜਾ ਕੇ ਆਉਣੇ, ਫਿਰ ਪਤਾ ਲੱਗੂਗਾ। ਤੇ ਹੋਰ ਸੁਣਾਇਓ ਜੀ, ਕਿੱਥੇ ਕਿੱਥੇ ਮੀਂਹ ਪਿਆ? ਮੈਨੂੰ ਲੱਗਦਾ ਸਾਰੇ ਹੀ ਸੀਗਾ ਵੈਸੇ ਤਾਂ। ਤੇ ਪਰ ਇਸ ਤਰ੍ਹਾਂ ਇਹ ਬਣਿਆ ਆਪਣਾ ਗੇਟ ਫਰੰਟ ਵਾਲਾ, ਇਸ ਤਰ੍ਹਾਂ ਬਣ ਗਿਆ ਇਹਦੀ ਢਲਾਣ। ਤੇ ਮੈਨੂੰ ਲੱਗਦਾ ਸੀਗਾ ਵੀ ਵਿਹੜਾ ਉਧਰੋਂ ਜਿੱਥੇ ਘੂੜੀ ਪਈ ਹੈ, ਪੌੜੀ ਪਈ, ਉੱਥੋਂ ਨੀਵਾਂ ਵੀ ਪਾਣੀ ਖੜੂਗਾ, ਪਰ ਨਹੀਂ, ਵਧੀਆ ਰਿਹਾ ਵਿਹੜਾ। ਮੀਂਹ ਤੇ ਸਾਰਾ ਪਾਣੀ ਨਿਕਲ ਗਿਆ ਜੋ ਪਈ ਗਿਆ ਮੀਂਹ ਰਾਤ ਨੂੰ। ਠੀਕ ਹੈ ਜੀ। ਤੇ ਤੁਸੀਂ ਜ਼ਰੂਰ ਦੱਸਿਓ ਕਿੱਥੇ ਜ਼ਿਆਦਾ ਮੀਂਹ ਪਿਆ, ਕਿਤੇ ਘੱਟ ਜੀ। ਪਰ ਸਾਡੇ ਤਾਂ ਸੁਬਾਹ ਵੀ ਛੜਾਕਾ ਕਾਫੀ ਆ ਗਿਆ ਮੀਂਹ, ਸਵੇਰ ਵੇਲੇ ਵੀ ਪਿਆ ਸਾਢੇ ਕੁ ਅੱਠ ਨੌ ਵਜੇ। ਠੀਕ ਹੈ ਜੀ। ਤੇ ਆਜੋ ਤੁਹਾਨੂੰ ਇੱਧਰਲੇ ਬੈਕ ਸਾਈਡ ਵਾਲੇ ਵਿਹੜੇ ਦਾ ਵੀ ਰੌਂਡ ਲਵਾ ਦਈਏ। ਅਜੇ ਆਪਾਂ ਪਸ਼ੂ ਨਹੀਂ ਬਾਹਰ ਕੱਢੇ ਕਿਉਂਕਿ ਹਵਾ ਚੱਲਦੀ ਸੀਗੀ, ਅੰਦਰ ਹੀ ਦੋ ਵਾਰਾਂ ਸੁੱਕਾ ਥਾਂ ਕਰਤਾ ਉਹਨਾਂ ਦਾ। ਦੇਖੋ ਜੀ। ਠੀਕ ਹੈ ਜੀ, ਮਿਲਦੇ ਹਾਂ ਥੋੜ੍ਹੀ ਦੇਰ ਬਾਅਦ। ਰੋਟੀ ਲਾਹ ਕੇ ਖਾ ਲਈਏ, ਪੌਣੇ ਬਾਰਾਂ ਹੋ ਚੱਲੇ ਆ, ਰੋਟੀ ਹਜੇ ਮੈਂ ਲਾਹ ਕੇ ਖਾਣੀ ਹੈ। ਤੇ ਵਧੀਆ ਮੌਸਮ ਹੈ, ਧੁੱਪ ਨਿਕਲ ਕੇ ਕੇਰਾਂ ਹਟ ਗਈ ਹੈ। ਤੇ ਬਣੇ ਰਹੋ ਬਲੌਗ ਦੇ ਨਾਲ ਤੇ ਮਿਲਦੇ ਆ ਤੁਹਾਨੂੰ ਥੋੜ੍ਹੀ ਦੇਰ ਬਾਅਦ। ਲਓ ਜੀ, morning ਤੋਂ ਈਵਨਿੰਗ ਹੋ ਗਈ ਆ ਤੇ ਆਪਾਂ ਦੁੱਧ ਗਰਮ ਧਰਿਆ ਤੇ ਇਸ ਪਤੀਲੇ 'ਚ ਬਣਾਵਾਂਗੇ ਸੇਵੀਆਂ। ਤੇ ਆਪਾਂ ਤੁਹਾਨੂੰ ਬਾਹਰ ਦਾ ਰੌਂਡ ਲਵਾ ਦਈਏ। ਬਾਹਰ ਦਾ ਮੀਂਹ ਵਾਲਾ ਸਵੇਰ ਆ ਵੀ ਉਵੇਂ ਬਣਿਆ ਵਾ, ਹਵਾ ਚੱਲ ਰਹੀ ਆ ਬਹੁਤ ਠੰਡੀ। ਤੇ ਇੱਧਰ ਪਸ਼ੂਆਂ ਵਾਲੇ ਪਾਸੇ ਪਸ਼ੂਆਂ ਦਾ ਤੱਪੜ ਲੋਟ ਨਹੀਂ ਆਉਂਦਾ, ਬੰਨ੍ਹ ਬੰਨ੍ਹ ਕੇ ਵੇਖ ਲਿਆ। ਤੇ ਹੁਣ ਥੋੜ੍ਹਾ ਜਿਹਾ ਹਵਾ ਘਟੀ ਆ, ਸ਼ਾਇਦ ਹੋਰ ਘੰਟੇ ਤੱਕ ਘਟ ਜਾਵੇ, ਪਰ ਹੈਗੀ ਅੱਧੀ ਰਾਤ ਤੱਕ ਹਵਾ।
ਤੇ ਆਪਾਂ ਧਾਰਾਂ ਡੋਕੇ ਦਾ ਕੰਮ ਨਿਬੇੜ ਲਿਆ, ਧਾਰਾਂ ਕੱਢ ਲਈਆਂ ਵਾ ਤੇ ਦੁੱਧ ਪਾਉਣ ਜਾਣ ਨੂੰ ਤਿਆਰ ਖੜੇ ਸੀ ਇਹ, ਤੇ ਕੋਈ ਆ ਗਿਆ, ਉੱਧਰ ਜਾ ਵੜੇ ਇਹ। ਤੇ ਦੇਖੋ ਜੀ, ਅੱਜ ਬਾਹਰ ਪਸ਼ੂ ਕੱਢੇ ਨਹੀਂ ਕਿਉਂਕਿ ਮੌਸਮ ਖਰਾਬ ਸੀ, ਹਵਾ ਚੱਲਦੀ ਸੀਗੀ, ਕਿਤੇ ਬੱਦਲ ਹੋ ਜਾਂਦਾ ਸੀ, ਕਿਤੇ ਧੁੱਪ ਨਿਕਲ ਆਉਂਦੀ ਸੀ, ਕਿਤੇ ਮਾੜੀਆਂ ਮੋਟੀਆਂ ਕਣੀਆਂ ਪੈਣ ਲੱਗ ਜਾਂਦੀਆਂ ਸੀ। ਹਜੇ ਵੀ ਬੱਦਲ ਬਣੇ ਆ, ਪਰ ਕੈਮਰੇ 'ਚ ਨਹੀਂ ਉਵੇਂ ਸ਼ੋਅ ਕਰਦੇਗੇ, ਤੇ ਤਾਂ ਕਰਕੇ ਤੇ ਪਸ਼ੂ ਅੱਜ ਅੰਦਰ ਹੀ ਰਹੇ ਤੇ ਬਾਹਰ ਦਾ ਵਿਹੜਾ ਮੀਂਹ ਮੂੰਹ ਨਾਲ ਧੋਤਾ ਗਿਆ, ਸਾਫ਼ ਸੁਥਰਾ ਵਧੀਆ ਹੋਇਆ ਪਿਆ ਵਾ। ਇੱਧਰ ਆਪਣੇ ਪੋਚੇ ਪੂਚੇ ਵਾਲੇ, ਸਪਰੇਅ ਸਪਰੂ ਵਾਲੇ ਲੀੜੇ ਕੱਪੜੇ ਉੱਡੇ ਫਿਰਦੇ ਆ, ਦੋ ਤਿੰਨ ਵਾਰਾਂ ਟੰਗ ਹਟੀਆਂ, ਅੰਦਰ ਮੈਂ ਵੀ ਨਹੀਂ ਰੱਖੇ। ਤੇ ਆਜੋ ਤੁਹਾਨੂੰ ਬਾਹਰ ਦਾ ਰਾਊਂਡ ਲਵਾ ਦਈਏ। ਇਸ ਤਰ੍ਹਾਂ ਦਾ ਮਾਹੌਲ ਬਣਿਆ, ਕੈਮਰੇ 'ਚ ਸਾਫ਼ ਦੀਂਹਦਾ ਸਗਾਂ ਦੀ, ਊਂ ਹਨੇਰਾ ਹੋਇਆ ਵਾ, ਲਾਈਟਾਂ ਜਗੀ ਜਾਂਦੀਆਂ, ਰਹਿਰਾਸ ਸਾਹਿਬ ਹੋ ਚੁੱਕੀ ਆ। ਤੇ ਪਿੰਡਾਂ ਦੀ ਲਾਈਫ ਸਟਾਈਲ ਵੇਖ ਲਓ ਜੀ, ਸ਼ਾਮ ਦਾ ਟਾਈਮ ਇਸ ਤਰ੍ਹਾਂ ਦਾ ਮਾਹੌਲ ਹੈ ਬਣਿਆ ਹੋਇਆ। ਇੱਧਰ ਆਪਣੇ ਪੱਠੇ ਇੰਨੇ ਵੱਢੇ ਜਾ ਚੁੱਕੇ ਆ। ਉੱਧਰ ਆਪਣੀਆਂ ਇੱਟਾਂ ਦੀ ਝਾੜ ਪੂੰਝ ਹੋ ਰਹੀ ਹੈ, ਜਿਹੜੀਆਂ ਆਪਾਂ ਬਾਥਰੂਮ ਪੁਰਾਣਾ ਉਧੇੜਿਆ ਸੀਗਾ। ਤੇ ਇੱਧਰ ਇਸ ਤਰ੍ਹਾਂ ਦੇ ਢਲਾਣ ਘੱਟ, ਉੱਧਰ ਜ਼ਿਆਦੇ ਆ। ਹਜੇ ਆਪਣਾ ਉਹ ਗਲੀ ਆਪਾਂ ਉੱਚੀ ਕਰਾਂਗੇ ਪਾ ਕੇ, ਰੇਤਾ ਇਸ ਤਰ੍ਹਾਂ ਬਣਾਵਾਂਗੇ ਉਹਨੂੰ ਵੀ, ਅਗਲੇ ਪਾਸੇ ਨੂੰ ਵੀ, ਕਿਉਂਕਿ ਅਗਲੇ ਪਾਸੇ ਦੀਆਂ ਕੰਧਾਂ ਤੇ ਹਜੇ ਕੌਲਿਆਂ ਦਾ ਟਾਇਲ ਟਿੱਕੀ ਲਾਉਣ ਵਾਲੀ ਕੰਮ ਕਾਫੀ ਪਿਆ। ਪਤਾ ਨਹੀਂ ਹੁਣ ਇਹਨਾਂ ਦੀ ਮਰਜ਼ੀ, ਉਹ ਸਾਰਾ ਨਿਬੇੜਨ ਕੇ ਕਣਕ ਵੱਢਣ ਤੋਂ ਬਾਅਦ ਲਾਉਣ ਚ ਫੇਰ ਮਿਸਤਰੀ, ਪਰ ਕੰਧਾਂ ਦਾ ਕੇਰਾਂ ਸਿੱਧੀਆਂ ਕਰਾਵਾਂਗੇ ਜੀ। ਠੀਕ ਆ ਜੀ, ਤੇ ਅੱਜ ਦੇ ਬਲੌਗ ਵਿੱਚ ਇੰਨਾ ਹੀ। ਤੇ ਪਲੀਜ਼ ਚੈਨਲ ਨੂੰ ਸਪੋਰਟ ਕਰਿਆ ਕਰੋ, ਜਿਨ੍ਹਾਂ ਦਾ ਤੁਹਾਡਾ ਬਹੁਤ ਬਹੁਤ ਧੰਨਵਾਦ ਹੈ ਜੀ ਸਾਰਿਆਂ ਦਾ। ਜਿਉਂਦੇ ਵਸਦੇ ਰਹੋ, ਪਰਮਾਤਮਾ ਹਰ ਇੱਕ ਨੂੰ ਤੰਦਰੁਸਤੀਆਂ ਬਖਸ਼ੇ, ਖੁਸ਼ੀਆਂ ਖੇੜੇ ਬਖਸ਼ੇ ਜੀ। ਤੇ ਮਿਲਦੇ ਆ ਕਿਸੇ ਹੋਰ ਬਲੌਗ ਦੇ ਨਾਲ, ਤੇ ਤਦ ਤੱਕ ਲਈ ਸਾਰਿਆਂ ਨੂੰ ਜੀ ਸਤਿ ਸ੍ਰੀ ਅਕਾਲ। ਚਲੋ ਜੀ, ਸ਼ਾਮ ਦਾ ਰੋਟੀ ਪਾਣੀ ਕਰ ਲਈਏ ਆਪਾਂ, ਸਾਢੇ ਛੇ ਹੋ ਗਏ ਆ।